ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਆ, ਸਿੰਗਰ ਆਪਣੇ ਆਪਣੇ ਗਾਣੇ ਦੇ ਵਿੱਚ ਸਿੰਗਰ ਗੰਦੀ ਗਾਲ ਤੱਕ ਵੀ ਕੱਢ ਦਿੰਦੇ ਆ। ਤੁਸੀਂ ਸੁਣੇ ਆ ਗਾਣੇ, ਪਰ ਕਿਸੇ ਦੀ ਮਜਾਲ ਆ ਵੀ ਕੋਈ ਉਹਨਾਂ ਵਾਰੀ ਕਿਸੇ ਨੇ ਸਵਾਲ ਚੁੱਕਿਆ ਹੋਵੇ ਵੀ ਸਾਡੇ ਬੱਚੇ ਘਰੇ ਗਾਣੇ ਸੁਣਦੇ ਆ, ਤੁਸੀਂ ਪ੍ਰਮੋਟ ਕੀ ਕਰ ਰਹੇ ਜੇ? ਕੋਈ ਨਹੀਂ ਬੋਲਦਾ। ਉਹੀਓ ਮੈਂ ਕਹਿੰਦਾ ਸਾਡੇ ਪ੍ਰਚਾਰਕਾਂ ਲਾ ਜੋ ਕਿਤੇ ਕਥਾ ਕਰਦਿਆਂ ਇੱਕ ਤੁਕ ਗਲਤ ਬੋਲੀ ਜਾਵੇ, ਪਿੱਟ ਸਿਆਪਾ ਪਾ ਦਿੰਦੇ ਆਪਾਂ। ਰਾਗੀ ਤੋਂ ਕੀਰਤਨ ਕਰਦਿਆਂ ਇੱਕ ਸੁਰ ਕਿਤੇ ਵੱਧ ਘੱਟ ਹੋ ਜੇ, ਕਿਤੇ ਇੱਕ ਪੰਕਤੀ 'ਚ ਊਚ ਨੀਚ ਹੋ ਜੇ, ਆਪਾਂ ਰੌਲਾ ਪਾ ਦਿੰਦੇ, ਉਹ ਰਾਗੀ ਨੇ ਬੇਅਦਬੀ ਕਰਤੀ। ਪਰ ਮੈਂ ਕਹਿੰਦਾ ਵੀ ਇੰਨਾ ਕੁ ਧਿਆਨ ਜੇਕਰ ਉਹਨਾਂ ਕਲਾਕਾਰਾਂ ਵੱਲ ਦਿੱਤਾ ਹੁੰਦਾ ਜਿਹੜੇ ਆਪਣੇ ਗਾਣਿਆਂ ਦੇ ਵਿੱਚ ਗਾਲ ਤੱਕ ਵੀ ਕੱਢ ਦਿੰਦੇ ਆ, ਤਾਂ ਮੈਂ ਕਹਿੰਦਾ ਅਸੀਂ ਅੱਜ ਕਿਤੇ ਦੇ ਕਿਤੇ ਹੁੰਦੇ। ਉਹਨਾਂ ਨੂੰ ਖੁੱਲ੍ਹ ਦੇ ਛੱਡੀ, ਤੇ ਜਿਨ੍ਹਾਂ ਨੇ ਫਿਰ ਵੀ ਸਾਡੇ ਬੱਚਿਆਂ ਨੂੰ ਥੋੜ੍ਹਾ ਬਹੁਤਾ ਗੁਰਮਤਿ ਵਾਲੇ ਬੰਨੇ ਤੋਰਿਆ ਪ੍ਰਚਾਰਕਾਂ ਢਾਡੀਆਂ ਨੇ, ਉਹਨੇ ਜੇ ਮਾੜੀ ਮੋਟੀ ਮਿਸਟੇਕ ਕਰਤੀ, ਪਿੱਟ ਸਿਆਪਾ ਪਾ ਤਾ, ਇਹਨੇ ਬੇਅਦਬੀ ਬੜੀ ਤਗੜੀ ਕਰਤੀ ਹੈ। ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਆ, ਗੰਧਨ ਵੈਣ ਸੁਣੇ ਔਰ ਜਾਵੇ। ਬੰਦਾ ਗੰਦੇ ਗੀਤ ਸੁਣ ਕੇ ਆਪਣੇ ਮਨ ਨੂੰ ਖੁਸ਼ ਕਰਦਾ ਵਾ, ਨਾਮ ਲੈਤ ਅਲਕਾਇਆ। ਕਿਤੇ ਸਿਮਰਨ ਦੀ ਗੱਲ ਆ ਜੇ, ਸੇਵਾ ਦੀ ਗੱਲ ਆ ਜੇ, ਕਿਤੇ ਬਾਣੀ ਪੜ੍ਹਨ ਦੀ ਗੱਲ ਆ ਜੇ, ਉਦੋਂ ਬੰਦੇ ਨੂੰ ਨੀਂਦ ਆਉਂਦੀ ਆ, ਉਦੋਂ ਬੰਦੇ ਨੂੰ ਬਾਸੀਆਂ ਆਉਂਦੀਆਂ ਵਾ। ਤੇ ਪਰ ਮਹਾਰਾਜ ਕਹਿੰਦੇ ਗੰਧਨ ਵੈਣ ਸੁਣੇ ਔਰ ਜਾਵੇ, ਗੰਦੇ ਗੀਤ ਸੁਣਦਿਆਂ ਬੰਦੇ ਨੂੰ ਕਿਤੇ ਬਾਸੀਆਂ ਨਹੀਂ ਆਉਂਦੀਆਂ, ਕਿਤੇ ਕੋਈ ਦੂਰ ਦੁਰਾਡੇ ਕੰਮ ਨਹੀਂ ਪੈਂਦਾ। ਸਹਿਮਤ ਹੋ? ਮੈਂ ਤਾਂ ਬੜੀ ਵਾਰੀ ਸਵਾਲ ਕਰਦਾ ਵੀ ਇਹਨਾਂ ਸਿੰਗਰਾਂ ਦੀ ਦੇਣ ਕੀ ਆ। ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਹੈ ਵੀ ਸੋ ਕਿਉ ਮੰਦਾ ਆਖੀਏ ਜਿੱਤ ਜੰਮਿਆ ਰਾਜਾਨ, ਅੱਜ ਇਹਨਾਂ ਸਿੰਗਰਾਂ ਨੇ ਉਹਨਾਂ ਬੱਚਿਆਂ ਨੂੰ, ਉਹਨਾਂ ਧੀਆਂ ਨੂੰ ਫੀਮ ਦੀਆਂ ਡੱਬੀਆਂ ਨਾਲ ਵੀ ਕੰਪੇਅਰ ਕਰਤਾ। ਇਹਨਾਂ ਸਿੰਗਰਾਂ ਨੇ ਉਹਨਾਂ ਬੱਚੀਆਂ ਨੂੰ ਜੁੱਤੀਆਂ ਦੇ ਨਾਲ ਵੀ ਕੰਪੇਅਰ ਕਰਤਾ, ਲੱਕ ਤੱਕ ਮਿਣਤੇ। ਕੀ ਕਿਸੇ ਨੇ ਸਵਾਲ ਕੀਤਾ ਵੀ ਆਹ ਤੂੰ ਕੀ ਗੱਲ ਕਰਕੇ ਗਿਆ ਵਾ? ਤੇ ਦੁੱਖ ਸਭ ਤੋਂ ਜ਼ਿਆਦਾ ਉਸ ਗੱਲ ਦਾ ਵੀ ਕੀਰਤਨ ਕਿਸੇ ਨੇ ਰਾਗੀ ਨੇ ਕੀਤਾ ਹੋਵੇ, ਇਕੱਤੀ ਸੌ ਦੇਣ ਤੋਂ ਮੌਤ ਪੈਂਦੀ ਹੋਵੇ ਸਾਨੂੰ, ਤੇ ਰਾਗੀ ਦੋ ਸਾਲ ਪਹਿਲਾਂ ਬੁੱਕ ਕਰੀਏ ਤੇ ਕਰੀਏ ਵੀ ਕਰੋੜਾਂ ਰੁਪਈਆਂ 'ਚ, ਪਲੱਸ ਜਿਹੜੇ ਉਹਦੇ ਉੱਤੇ ਐਂ ਕਰ ਕਰਕੇ ਪੈਸੇ ਸੁੱਟਣੇ ਆ ਉਹ ਵੱਖਰੇ। ਇਹ ਲੱਗਦਾ ਨਹੀਂ ਵੀ ਅਸੀਂ ਤੁਰੇ ਕਿੱਥੋਂ ਤੇ ਅੱਜ ਅਸੀਂ ਪਹੁੰਚੇ ਕਿੱਥੇ ਆ। ਸਿੰਗਰਾਂ ਦੇ ਮਗਰ ਲੱਗ ਕੇ ਅਸੀਂ ਬੜਾ ਕੁਝ ਕਰ ਬਹਿੰਦੇ ਆ। ਸਿੰਗਰ ਨੇ ਆਪਣੇ ਗਾਣੇ ਦੇ ਵਿੱਚ ਥਾਰ ਗੱਡੀ ਪ੍ਰਮੋਟ ਕੀਤੀ, ਮੁੰਡਿਆਂ ਨੂੰ ਹੁੱਲ ਉੱਠੀ, ਮੁੰਡਿਆਂ ਨੇ ਥਾਰ ਗੱਡੀ ਲੈ ਕੇ ਘਰੇ ਖਿਲਾਰ ਲਈ। ਬੁਲਟ ਮੋਟਰਸਾਈਕਲ ਨੂੰ ਸਿੰਗਰ ਨੇ ਪ੍ਰਮੋਟ ਕੀਤਾ, ਸਾਡਿਆਂ ਮੁੰਡਿਆਂ ਨੇ ਬੁਲਟ ਮੋਟਰਸਾਈਕਲ ਲੈ ਕੇ ਘਰੇ ਖਿਲਾਰ ਲਿਆ। ਸਿੰਗਰਾਂ ਨੇ ਗਾਣੇ ਦੇ ਵਿੱਚ ਪੈਟਬੁਲ ਕੁੱਤਾ ਪ੍ਰਮੋਟ ਕੀਤਾ, ਸਾਡੇ ਲੋਕਾਂ ਨੇ ਪੈਟਬੁਲ ਕੁੱਤਾ ਲੈ ਕੇ ਬੂਹਿਆਂ ਨਾਲ ਬੰਨ੍ਹ ਲਏ। ਉਹ ਪਤਾ ਉਦੋਂ ਲੱਗਾ ਜਿੱਦਣ ਆਪਣੇ ਸਕੇ ਧੀ ਪੁੱਤ ਨੂੰ ਵੱਢ ਕੇ ਕੁੱਤਾ ਖਾ ਗਿਆ। ਫਿਰ ਜਿਹੜਿਆਂ ਲੋਕਾਂ ਨੇ ਸਿੰਗਰਾਂ ਦੇ ਮਗਰ ਲੱਗ ਕੇ ਕੁੱਤੇ ਰੱਖੇ ਸੀ, ਉਹਨਾਂ ਲੋਕਾਂ ਨੇ ਅੱਕਿਆਂ ਨੇ ਅੰਦਰੋਂ ਮਾਫ ਕਰਨਾ ਪਿਸਤੌਲ ਕੱਢੇ ਤੇ ਸਭ ਤੋਂ ਪਹਿਲਾਂ ਕੁੱਤਿਆਂ ਦੇ ਗੋਲੀਆਂ ਮਾਰ-ਮਾਰ ਕੁੱਤੇ ਮਾਰੇ। ਤਾਂ ਸਾਨੂੰ ਮਗਰ ਲੱਗਣ ਦੀ ਲੋੜ ਕੀ ਇਹੋ ਜਿਹੇ ਸਿੰਗਰਾਂ ਦੇ?
ਗੱਲ ਸੁਣਨੀ ਆ, ਗੁਰੂ ਦੀ ਗੱਲ ਸੁਣੋ। ਸਿੰਗਰ ਕੀ ਹੈ, ਇਤਿਹਾਸ ਕੀ ਇਹਨਾਂ ਦਾ? ਬੇਨਤੀ ਆ ਵੀ ਆਪ ਘਰਾਂ ਦੇ ਵਿੱਚ ਬਾਣੀ ਪੜ੍ਹੋ। ਆ ਕਿਤੇ ਕਲਾਕਾਰ ਨੇ ਕਿਸੇ ਨੇ ਗਾਣਾ ਕੱਢਿਆ ਹੋਵੇ ਨਾ ਚਾਰ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਗਾਣਾ ਹੋਵੇ, ਉਹੀਓ ਗਾਣਾ ਸਾਡੇ ਟਰੈਕਟਰ 'ਚ ਵੱਜ ਰਿਹਾ ਹੁੰਦਾ ਵਾ, ਉਹੀਓ ਗਾਣਾ ਸਾਡੀ ਗੱਡੀ 'ਤੇ ਵੱਜ ਰਿਹਾ ਹੁੰਦਾ ਵਾ। ਹੈੱਡਫੋਨ ਲਾਏ ਆ, ਸਾਡੇ ਵੀਰ ਪੱਠੇ ਵੱਢ ਰਹੇ ਆ, ਕੋਈ ਖੇਤਾਂ ਦੇ ਕੰਮ ਕਰ ਰਹੇ ਆ, ਕੋਈ ਘਰ ਦਾ ਕੰਮ ਕਰ ਰਹੇ ਆ, ਹੈੱਡਫੋਨ ਲੱਗੇ ਆ, ਉਹੀਓ ਗਾਣੇ ਚੱਲ ਰਹੇ ਆ। ਇੱਕ ਲੰਡੂ ਜਿਹੇ ਕਲਾਕਾਰ ਨੇ ਮੈਂ ਕਹਿੰਦਾ ਜੇ ਚਾਰ ਦਿਨ ਪਹਿਲਾਂ ਗਾਣਾ ਕੱਢਿਆ ਹੋਵੇ ਤੇ ਸਾਡੇ ਨੌਜਵਾਨਾਂ ਨੂੰ ਗਾਣਾ ਪੂਰਾ ਦਾ ਪੂਰਾ ਯਾਦ ਚਾਰ ਮਿੰਟ ਦਾ ਹੋ ਜਾਂਦਾ ਵਾ, ਪਰ ਬਾਣੀ ਕਿਸੇ ਨੂੰ ਯਾਦ ਹੋਈ? ਇੱਕ ਪੰਕਤੀ ਯਾਦ ਹੋ ਜਾਂਦੀ ਆ, ਅਗਲੀ ਪੰਕਤੀ ਪੁੱਛ ਲਓ ਕੀ ਆ, ਉਹ ਸਾਨੂੰ ਯਾਦ ਨਹੀਂ। ਆਹ ਹਾਲ ਨੇ ਸਾਡੇ, ਬਾਣੀ ਸਾਨੂੰ ਯਾਦ ਨਹੀਂ ਤੇ ਗਾਣੇ ਸਾਨੂੰ ਗੰਦੇ ਸਾਰੇ ਯਾਦ ਆ। ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਹੈਗੇ ਨਾ ਗਾਣੇ ਕਲਾਕਾਰਾਂ ਦੇ। ਹੁਣ ਸਵਾਲ ਆ ਵੀ ਜੇ ਸੱਚੀ ਇਦਾਂ ਦਾ ਕੰਮ ਕੋਈ ਸਾਡੀ ਧੀ ਭੈਣ ਦੇ ਨਾਲ, ਸਾਡੀ ਬੱਚੀ ਕਿਤੇ ਸਕੂਲ ਕਾਲਜ ਤੋਂ ਪੜ੍ਹ ਕੇ ਆ ਰਹੀ ਹੋਵੇ ਤੇ ਇਦਾਂ ਦੇ ਹਰਕਤ ਕਰੇ ਤੇ ਲੱਗੂਗਾ ਨਹੀਂ ਵੀ ਅੱਜ ਘਰ ਲੁੱਟਿਆ ਜਾ ਗਿਆ ਵਾ। ਤੇ ਜਿੱਦਣ ਗਾਣਾ ਸੁਣਿਆ ਵੀ ਹੋਇਆ ਕੀ ਨੱਚਦੀ ਦੀ ਬਾਂਹ ਫੜ ਲਈ, ਉਦਣ ਤੇ ਬੜਾ ਖੁਸ਼ ਹੋਇਆ ਹਾਂ। ਜਿੱਥੇ ਗੁਰੂ ਸਾਹਿਬ ਨੇ ਸਾਨੂੰ ਜਾਤਾਂ ਪਾਤਾਂ ਦੇ ਵਿੱਚੋਂ ਕੱਢਿਆ ਸੀ, ਇੱਕ ਝੰਡੇ ਹੇਠ ਲਿਆਂਦਾ ਸੀ ਸਾਨੂੰ ਗੁਰੂ ਸਾਹਿਬ ਨੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਹਿੰਦੂ ਤੁਰਕ ਕੋ ਰਾਫਸੀ ਮਾਨਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ। ਸਾਨੂੰ ਜਿੱਥੇ ਗੁਰੂ ਸਾਹਿਬ ਨੇ ਜਾਤਾਂ ਪਾਤਾਂ ਦੇ ਊਚ ਨੀਚ ਦੇ ਜੰਜਾਲ ਦੇ ਵਿੱਚੋਂ ਕੱਢਿਆ ਸੀ, ਧਿਆਨ ਦਿਓ ਇਹਨਾਂ ਕਲਾਕਾਰਾਂ ਨੇ ਸਾਨੂੰ ਜਾਤਾਂ ਪਾਤਾਂ 'ਚ ਫਿਰ ਵਾੜਿਆ। ਕੋਈ ਬੋਲਿਆ ਨਾ? ਪਰ ਉਹੀਓ ਮੈਂ ਕਹਿੰਦਾ ਕਿ ਇਹ ਪ੍ਰਚਾਰਕ ਦੇ ਕੋਲੋਂ ਮਿਸਟੇਕ ਹੋ ਜਾਵੇ ਥੋੜ੍ਹੀ ਬਹੁਤੀ ਤੇ ਉਹਨੂੰ ਪਿੱਟ ਸਿਆਪਾ ਪਾ ਦੇਣਾ ਸੀ, ਓ ਹੋ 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 ਐਡੀ ਵੱਡੀ ਬੇਅਦਬੀ ਕਰਤੀ। ਪਰ ਕਿਸੇ ਨੇ ਮਜਾਲ ਆ ਕਿਸੇ ਦੀ ਵੀ ਕੋਈ ਇਹਨਾਂ ਕਲਾਕਾਰਾਂ ਬਾਰੇ ਬੋਲਿਆ ਹੋਵੇ? ਕੋਈ ਨਹੀਂ ਬੋਲਿਆ। ਤੇ ਸਾਡੇ ਲੋਕ ਪਤਾ ਕਹਿਣਗੇ, ਇੱਥੇ ਅਸੀਂ ਗੱਲ ਹੈ ਇੰਦੌਰ ਅਸੀਂ ਸਮਾਗਮ ਤੇ ਗਏ ਇੱਕ ਇੱਥੇ ਸਮਾਗਮ ਤੇ ਗਏ, ਨਾਲ ਮੈਂ ਹਾਂ, ਨਾਲ ਮੇਰੇ ਦੋ ਸਿੰਘ ਸੀਗੇ। ਸਾਨੂੰ ਘਰੇ ਲੈ ਗਏ ਆਪਣੇ ਉਹ ਜਿਨ੍ਹਾਂ ਨੇ ਪ੍ਰੋਗਰਾਮ ਰਖਾਇਆ ਸੀ, ਉਹ ਸਾਨੂੰ ਆਪਣੇ ਘਰੇ ਲੈ ਗਏ। ਅਸੀਂ ਕਥਾ ਕਰਕੇ ਉਹਨਾਂ ਦੇ ਘਰੇ ਚਲੇ ਗਏ। ਉੱਥੇ ਅਸੀਂ ਚਾਹ ਪਾਣੀ ਪੀਤਾ, ਪ੍ਰਸ਼ਾਦਾ ਪਾਣੀ ਸਾਨੂੰ ਚਲੋ ਛਕਾਇਆ ਉਹਨਾਂ ਨੇ, ਪਿਆਰ ਕੀਤਾ। ਉਹਨਾਂ ਦਾ ਛੋਟਾ ਜਿਹਾ ਪੋਤਰਾ ਸੀ ਇੱਕ, ਬੱਚਾ ਸੀ ਛੋਟਾ ਜਿਹਾ। ਸਾਡੇ ਨਾਲ ਦੇ ਸਿੰਘ ਨੇ ਕਿਹਾ, ਕਾਕਾ ਉਰੇ ਆ। ਉਹ ਬੱਚਾ ਕੋਲ ਗਿਆ। ਚਲੋ ਇੱਕ ਗੱਲ ਚੰਗੀ ਸੀ ਵੀ ਉਹਦੇ ਕੇਸ ਬੱਚੇ ਦੇ ਹੈਗੇ ਸੀਗੇ, ਉਹਨੇ ਸੋਹਣਾ ਪਟਕਾ ਸਿਰ ਦੇ ਉੱਤੇ ਬੰਨਿਆ ਸੀ। ਉਹ ਬੱਚਾ ਕੋਲ ਗਿਆ ਉਹਨਾਂ ਦੇ ਨਾਲ ਦੇ ਸਿੰਘ ਦੇ, ਆਂਦੇ ਕਾਕਾ ਜੀ ਦਸਾਂ ਗੁਰੂਆਂ ਦੇ ਨਾਂ ਯਾਦ ਆ? ਆਂਦਾ ਨਹੀਂ।
ਤੇ ਇੱਕ ਨੇ ਲਾਗੋਂ ਨਾਲ ਦੇ ਨੇ ਸਵਾਲ ਕਰ ਲਿਆ, ਆਂਦਾ ਸਿੰਗਰਾਂ ਦਾ ਨਾਂ ਯਾਦ ਆ? ਆਂਦਾ ਹਾਂਜੀ, ਸਿੰਗਰਾਂ ਦੇ ਸਾਰਿਆਂ ਦੇ, ਬਾਲੀਵੁੱਡ ਦਿਆਂ ਦੇ, ਹਾਲੀਵੁੱਡ ਦੇ, ਆ ਪੰਜਾਬੀ ਫਿਲਮਾਂ ਦੇ, ਹਿੰਦੀ ਫਿਲਮਾਂ ਦੇ, ਆਂਦਾ ਸਾਰਿਆਂ ਸਿੰਗਰਾਂ ਦੇ ਨਾਂ ਯਾਦ ਆ। ਆਂਦਾ ਕਿੰਨੇ ਕੁ? ਆਂਦਾ ਸੱਤਰ ਪਝੱਤਰ ਦੇ ਨਾਂ ਯਾਦ ਹੋਣੇ ਆ। ਕਮਾਲ ਦੀ ਗੱਲ, ਉਹਨੂੰ ਦਸਾਂ ਗੁਰੂਆਂ ਦੇ ਨਾਂ ਨਹੀਂ ਯਾਦ, ਸੱਤਰਾਂ ਪਝੱਤਰਾਂ ਸਿੰਗਰ ਬਾਲੀਵੁੱਡ ਹਾਲੀਵੁੱਡ ਸਾਰੇ ਸਿੰਗਰਾਂ ਨਾਂ ਯਾਦ। ਆਂਦੇ ਕਾਕਾ ਪਤਾ ਵਾ ਚਾਰ ਸਾਹਿਬਜ਼ਾਦਿਆਂ ਦਾ ਨਾਂ ਕੀ ਆ? ਉਹ ਕਾਕਾ ਆਂਦਾ ਆਂਦਾ ਮੈਨੂੰ ਨਹੀਂ ਪਤਾ। ਉਹ ਲਾਗੇ ਦਾਦੀ ਬੋਲੀ, ਆਂਦੀ ਨਹੀਂ, ਇਹਨੂੰ ਅਸੀਂ ਇਹੋ ਜਿਹੇ ਕੰਮ 'ਚ ਪਾਇਆ ਹੀ ਨਹੀਂਗਾ, ਗਾਂਹ ਵੱਡਾ ਹੋਊ ਤੇ ਆਪੇ ਚਲੋ ਪੜ੍ਹ ਲਿਖ ਜਾਊਗਾ। ਉਹ ਆਂਦੇ ਕੋਈ ਬਹੁਤਾ ਕੰਮ ਨਹੀਂ ਹੁੰਦਾ। ਆਂਦੇ ਜੇਕਰ ਗਾਣਾ ਯਾਦ ਹੋ ਸਕਦਾ ਵਾ, ਜੇਕਰ ਸਿੰਗਰਾਂ ਦੇ ਨਾਂ ਯਾਦ ਹੋ ਸਕਦੇ ਆ, ਆਂਦੇ ਚਾਰ ਸਾਹਿਬਜ਼ਾਦਿਆਂ ਦਾ ਨਾਂ ਕਿਉਂ ਨਹੀਂ ਯਾਦ ਹੋ ਸਕਦਾ? ਨਾਲ ਦੇ ਸਿੰਘ ਦੇ ਜੇਬ 'ਚ ਟੌਫੀ ਸੀ, ਉਹਨੇ ਟੌਫੀ ਕੱਢੀ, ਬੱਚੇ ਨੂੰ ਦਿੱਤੀ, ਬੱਚੇ ਨੇ ਟੌਫੀ ਖਾਧੀ। ਸਿੰਘ ਨੇ ਫੇਰ ਟੌਫੀ ਕੱਢੀ, ਆਂਦਾ ਇਹ ਦੂਜੀ ਟੌਫੀ ਤੈਨੂੰ ਤਾਂ ਮਿਲਣੀ ਆ, ਪਹਿਲਾਂ ਬੋਲ ਬਾਬਾ ਅਜੀਤ ਸਿੰਘ। ਉਹ ਆਂਦਾ ਬਾਬਾ ਅਜੀਤ ਸਿੰਘ। ਆਂਦੇ ਬੋਲ ਬਾਬਾ ਜੁਝਾਰ ਸਿੰਘ। ਉਹ ਆਂਦਾ ਬਾਬਾ ਜੁਝਾਰ ਸਿੰਘ। ਬੋਲ ਬਾਬਾ ਜੋਰਾਵਰ ਸਿੰਘ। ਬੋਲ ਬਾਬਾ ਫਤਿਹ ਸਿੰਘ। ਆਂਦਾ ਇੱਦਾਂ ਦੋ ਤਿੰਨ ਵਾਰੀ ਰਿਪੀਟ ਕਰ, ਰਿਪੀਟ ਕਰਾਇਆ। ਆਂਦਾ ਤੇਰੇ ਮਾਤਾ ਜੀ ਚਾਹ ਬਣਾ ਰਹੇ ਆ, ਜਾ ਕੇ ਸੁਣਾ ਕੇ ਆ ਉਹਨਾਂ ਨੂੰ। ਉਹ ਬੱਚਾ ਗਿਆ, ਆਪਣੀ ਮਾਂ ਨੂੰ ਸੁਣਾਇਆ ਉਹਨੇ ਸਾਹਿਬਜ਼ਾਦਿਆਂ ਦਾ ਨਾਂ। ਵਾਪਸ ਆਇਆ, ਸਿੰਘ ਨੇ ਹੋਰ ਟੌਫੀ ਦਿੱਤੀ, ਉਹ ਬੱਚਾ ਹੋਰ ਖੁਸ਼। ਤੇ ਵੇਖੋ ਅਸੀਂ ਕਹਿ ਤਾ ਹੈਗਾ, ਉਹਨਾਂ ਨੇ ਕੀ ਕਹਿ ਤਾ? ਆਂਦੇ ਨਹੀਂ ਇਹ ਤਾਂ ਬੱਚਾ ਵਾ, ਇਹਨਾਂ ਨੂੰ ਤੇ ਅਜੇ ਇਹਨੂੰ ਐਡੀ ਸੋਝੀ ਨਹੀਂ ਗੀ। ਤੇ ਸਿੰਘ ਆਂਦਾ ਵੀ ਜੇ ਸੋਝੀ ਹੈ ਨਹੀਂ ਗੀ ਤੇ ਸਿੰਗਰਾਂ ਦੇ ਨਾਂ ਕਿੱਦਾਂ ਯਾਦ ਹੋ ਗਏ? ਵੇਖੋ ਸਿੰਗਰਾਂ ਨੂੰ ਮੈਂ ਮਾੜਾ ਨਹੀਂ ਸਾਰਿਆਂ ਨੂੰ ਕਹਿੰਦਾ। ਸਾਡਾ ਵੱਡਾ ਵੀਰ ਹੈ ਜਸਬੀਰ ਜੱਸੀ, ਉਹਨੇ ਬੜੇ ਚੰਗੇ ਮੁੱਦੇ ਚੁੱਕੇ ਆ। ਉਹਨੇ ਏਡਾ ਵੱਡਾ ਮੁੱਦਾ ਚੁੱਕਿਆ ਵੀ ਜਿਹੜੇ ਅਖੌਤੀ ਕਬਰਾਂ ਤੇ ਜਿਨ੍ਹਾਂ ਦਾ ਨਸ਼ਾ ਪ੍ਰਮੋਟ ਹੁੰਦਾ ਵਾ, ਉਹ ਆਂਦਾ ਮੈਂ ਉਹਨਾਂ ਡੇਰਿਆਂ ਤੇ ਜਾ ਕੇ ਅਖਾੜੇ ਨਹੀਂ ਲਾਉਂਦਾ। ਤੇ ਕਿੱਡਾ ਵੱਡਾ ਇਹ ਜਿਗਰੇ ਵਾਲੀ ਗੱਲ ਆ, ਕਿੱਡਾ ਵੱਡਾ ਬਿਆਨ ਆ। ਤੇ ਕਿੱਡੇ ਬੜੇ ਬੜੇ ਗੁਰਦਾਸ ਮਾਨ ਸਾਹਿਬ ਵਰਗੇ ਆ, ਸਰਦਾਰ ਅਲੀ ਸਾਹਿਬ ਵਰਗੇ ਕਿਹੜੇ ਬੜੇ ਬੜੇ ਕਲਾਕਾਰ ਆ ਜਿਹੜੇ ਇਹਨਾਂ ਡੇਰਿਆਂ ਦੀਆਂ ਰੌਣਕਾਂ ਵਧਾਉਂਦੇ ਫਿਰਦੇ ਆ। ਪਰ ਜਸਬੀਰ ਜੱਸੀ ਨੇ ਐਡਾ ਵੱਡਾ ਬਿਆਨ ਦਿੱਤਾ ਕਿ ਮੈਂ ਉਹਨਾਂ ਅਖੌਤੀ ਕਬਰਾਂ ਡੇਰਿਆਂ ਤੇ ਜਾ ਕੇ ਰੌਣਕਾਂ ਨਹੀਂ ਲਾਉਂਦਾ ਜਿਨ੍ਹਾਂ ਤੇ ਸ਼ਰੇਆਮ ਨਸ਼ਾ ਪ੍ਰਮੋਟ ਹੁੰਦਾ ਵਾ। ਉਹ ਆਂਦਾ ਮੈਂ ਕੇਵਲ ਮੇਰਾ ਗੁਰੂ ਇੱਕ ਆ, ਗੁਰੂ ਗ੍ਰੰਥ ਸਾਹਿਬ ਇੱਕੋ ਹੈ ਭਾਈ, ਇੱਕੋ ਹੈ ਸਾਹਿਬ ਮੇਰਾ ਇੱਕੋ ਹੈ। ਕਿੱਡਾ ਵੱਡਾ ਬਿਆਨ ਆ। ਫਿਰ ਸਿੱਧੂ ਮੂਸੇਵਾਲਾ ਕਲਾਕਾਰ, ਚਲੋ ਉਹਨੇ ਪਹਿਲਾਂ ਕੀ ਗਾਇਆ ਕੀ ਨਹੀਂ ਗਾਇਆ ਇਹ ਇੱਕ ਵੱਖਰਾ ਵਿਸ਼ਾ ਵਾ, ਹਰ ਗੱਲ ਬਿਆਨ ਨਹੀਂ ਕੀਤੀ ਜਾਂਦੀ। ਉਹਨੇ ਬਿਆਨ ਦਿੱਤਾ, ਉਹਦੇ ਦੋ ਗਾਣੇ ਆਏ ਐਸ ਵਾਈ ਐਲ ਤੇ ਦੋ ਸੌ ਪਚਾਨਵੇਂ। ਕਿੰਨੀ ਸੱਚਾਈ ਉਹਨੇ ਆਪਣੇ ਗਾਣੇ ਦੇ ਵਿੱਚ ਬਿਆਨ ਕੀਤੀ।
ਬਲਵਿੰਦਰ ਸਿੰਘ ਜਟਾਣੇ ਦਾ ਕਿਸੇ ਨੂੰ ਨਾਂ ਨਹੀਂ ਪਤਾ। ਬਲਵਿੰਦਰ ਸਿੰਘ ਜਟਾਣੇ ਦਾ ਸਿੱਧੂ ਮੂਸੇਵਾਲੇ ਕਲਾਕਾਰ ਨੇ ਆਪਣੇ ਗਾਣੇ ਦੇ ਵਿੱਚ ਨਾਂ ਲਿਆ ਤੇ ਅੱਜ ਬਲਵਿੰਦਰ ਸਿੰਘ ਜਟਾਣੇ ਨੂੰ ਵਰਲਡ ਦੇ ਵਿੱਚ ਦੁਨੀਆ ਜਾਣਦੀ ਹੈ। ਸਹਿਮਤ ਹੋ? ਵੇਖੋ, ਜਿਹੜੇ ਚੰਗੇ ਗਾਣੇ ਕੱਢੇ ਆ, ਅਸੀਂ ਕਹਿੰਦੇ ਚੰਗੇ ਵੀ ਕੱਢੋ ਤੁਸੀਂ। ਇੱਕ ਗਾਹਕ ਹੁੰਦਾ ਨਾ, ਦੁਕਾਨਦਾਰ ਨੂੰ ਚੀਜ਼ ਬਦਲਣ ਤੇ ਮਜਬੂਰ ਕਰ ਦਿੰਦਾ ਵਾ। ਕਿਸਾਨੀ ਅੰਦੋਲਨ ਦੀ ਗੱਲ ਆ, ਸਾਰਿਆਂ ਨੇ ਗਾਣੇ ਚੰਗੇ ਕੱਢੇ ਸਿੰਗਰਾਂ ਨੇ। ਜਿਹਦਾ ਕਿਸਾਨੀ ਕਿੱਤੇ ਦੇ ਨਾਲ ਵਾਹ ਵਾਸਤਾ ਵੀ ਕੋਈ ਨਹੀਂਗਾ, ਉਹਨੇ ਵੀ ਕਿਸਾਨੀ ਕਿੱਤੇ ਦੇ ਗਾਣੇ ਕੱਢੇ। ਤੇ ਪਰ ਜਿੱਥੇ ਇਹੋ ਸਿੰਗਰ ਗੰਦੇ ਗੀਤ ਕੱਢਦੇ ਆ, ਉੱਥੇ ਇਹਨਾਂ ਦਾ ਵਿਰੋਧ ਵੀ ਆ। ਹੋਰ ਕੋਈ ਕਰਦਾ ਵਿਰੋਧ ਨਹੀਂ ਕਰਦਾ ਸਾਨੂੰ ਨਹੀਂ ਪਤਾ, ਅਸੀਂ ਤੇ ਕਰਦੇ ਆ ਕਿ ਸਾਡੀ ਯੂਥ ਨੂੰ ਤੁਸੀਂ ਕਿੱਧਰ ਲੈ ਕੇ ਜਾ ਰਹੇ ਹੋ, ਨਸ਼ਿਆਂ ਵਾਲੇ ਬੰਨੇ ਤੋਰ ਰਹੇ ਹੋ। ਸਾਡੇ ਗੁਰੂ ਦਾ ਘੋੜਾ ਨਸ਼ੇ ਦੇ ਵਿੱਚੋਂ ਤੰਬਾਕੂ ਦੇ ਖੇਤ ਚੋਂ ਨਹੀਂ ਲੰਘਿਆ ਤੇ ਅੱਜ ਤੁਸੀਂ ਸ਼ਰੇਆਮ ਗਾਣੇ ਗਾ ਰਹੇ ਜੇ ਨਸ਼ਿਆਂ ਦੇ ਉੱਤੇ। ਗਾਣੇ ਕਿਵੇਂ ਦੇ? ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ, ਇਹ ਵੀ ਤਾਂ ਗਾਇਆ ਜਾ ਸਕਦਾ ਸੀ ਨਾ ਵੀ ਆਪਣਾ ਪੰਜਾਬ ਹੋਵੇ ਹੱਥ 'ਚ ਕਿਤਾਬ ਹੋਵੇ, ਆਪਣਾ ਪੰਜਾਬ ਹੋਵੇ ਹੱਥ 'ਚ ਪੋਥੀ ਸਾਹਿਬ ਹੋਵੇ, ਇਹ ਵੀ ਤਾਂ ਗਾਇਆ ਜਾ ਸਕਦਾ ਸੀ ਨਾ। ਪਰ ਨਾ, ਇਹਨਾਂ ਨੇ ਖਿੱਚ ਧੂ ਕੇ ਗਾਇਕਾਂ ਨੇ ਸਾਨੂੰ ਨਸ਼ਿਆਂ ਵਾਲੇ ਬੰਨੇ ਜੋੜਨਾ। ਸਿੱਖੋ, ਇੱਕੋ ਹੱਲ ਆ, ਆਪ ਗੁਰਬਾਣੀ ਪੜ੍ਹੋ। ਸਿੰਗਰਾਂ ਨੂੰ ਮੇਰੀ ਬੇਨਤੀ ਹੈ, ਸਾਡੇ ਕੋਲ ਵਿਰੋਧੀ ਨਹੀਂ ਗੇ, ਸਾਡੇ ਕੋਲ ਦੁਸ਼ਮਣ ਨਹੀਂ ਗੇ, ਨਾ ਕੋ ਵੈਰੀ ਨਹੀਂ ਬਗਾਨਾ। ਸਾਡੇ ਖਾਲਸੇ ਦਾ ਕੋਈ ਵੈਰੀ ਨਹੀਂ ਗਾ, ਕੋਈ ਬਗਾਨਾ ਨਹੀਂ ਗਾ, ਸਾਡੇ ਸਿੱਖਾਂ ਦੇ ਪੋਤੇ ਆ ਵੀ ਯਾਰ। ਅਸੀਂ ਵਿਰੋਧ ਇਹਨਾਂ ਨੂੰ ਕਿਉਂ ਕਿਉਂ ਕਰੀਏ ਇਹਨਾਂ ਦਾ ਵਿਰੋਧ? ਪਰ ਮੇਰੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਓ, ਜੇਕਰ ਤੁਹਾਨੂੰ ਦੁਨੀਆ ਫੋਲੋ ਕਰਦੀ ਆ, ਦੁਨੀਆ ਤੁਹਾਡੇ ਪਿੱਛੇ ਲੱਗੀ ਆ, ਅਖਾੜੇ ਇਹਨਾਂ ਕਬਰਾਂ ਤੇ ਜਾ ਕੇ ਨਾ ਲਾਓ। ਜੇਕਰ ਤੁਹਾਡੇ ਪਿੱਛੇ ਦੁਨੀਆ ਲੱਗੀ ਆ ਤੇ ਦੁਨੀਆ ਨੂੰ ਕੋਈ ਚੰਗੀ ਸੇਧ ਦੇਣ ਵਾਲੇ ਗਾਣੇ ਗਾਓ। ਆ ਪੰਮਾ ਡੂਮੇਵਾਲ ਸਿੰਗਰ ਹੈਗਾ ਨਾ ਇੱਕ, ਮੈਂ ਨਾਲ ਹੀ ਕਿਹਾ ਸਿਫਤ ਕਰਦਾ ਵਾਂ, ਕਿੱਡੇ ਚੰਗੇ ਗਾਣੇ ਕੱਢੇ ਉਹਨੇ, ਸਿਫਤ ਆ ਉਹਦੀ। ਚਲੋ ਹਰ ਗੱਲ ਨਹੀਂ ਬਿਆਨੀ ਜਾਂਦੀ। ਆ ਬਾਵੇ ਵਰਗਿਆਂ ਸਿੰਗਰਾਂ ਨੇ ਗਾਣੇ ਕੱਢੇ ਚੰਗੇ, ਕਿੱਡਾ ਸੋਹਣਾ ਗਾਣਾ ਸੀ ਉਹਦਾ, ਗਾਤਰੇ ਜਨੇਊ ਤੇ ਕਰੋਸ ਗਲ ਪਾ ਲਏ, ਵਿਚਾਰ ਅਪਣਾਏ ਨਾ ਤੇ ਬਾਣੇ ਅਪਣਾ ਲਏ। ਕਿੱਡਾ ਸੋਹਣਾ ਉਹਦਾ ਵਿਚਾਰ ਸੀਗੇ। ਜੇ ਮੈਂ ਸੱਚ ਬਹੁਤਾ ਬੋਲਿਆ ਤੇ ਹੋ ਜਾਣਾ ਯੋਧਿਆ, ਗਰੀਬੜੇ ਦੀ ਸ਼ੋਅ ਮਾਰੀ ਗਊ ਦਾ ਮੂੰਹ ਸ਼ੋਧਿਆ। ਚੰਗੀ ਉਹਨੇ ਗੱਲ ਪੇਸ਼ ਕੀਤੀ ਸਾਡੇ ਸਾਹਮਣੇ। ਪਰ ਉੱਥੇ ਕਲਾਕਾਰ ਐਸੇ ਵੀ ਹੈਗੇ ਆ ਜਿਹੜੇ ਗੰਦਗੀ ਨੂੰ ਪ੍ਰਮੋਟ ਕਰਦੇ। ਮੇਰੀ ਕੋਈ ਉਹਨਾਂ ਨਾਲ ਵਿਰੋਧਤਾ ਨਹੀਂ ਗੀ। ਮੇਰੀ ਬੇਨਤੀ ਇਹੀਓ ਆ ਕਿ ਭਰਾਓ ਗਾਣੇ ਚੰਗੇ ਕੱਢੋ, ਤੁਹਾਨੂੰ ਯੂਥ ਫੋਲੋ ਕਰਦੀ ਆ। ਤਾਂ ਖੈਰ ਆਪਾਂ ਆਪਣੇ ਵਿਸ਼ੇ ਵੱਲ ਰਹੀਏ। ਮਹਾਰਾਜ ਬਾਣੀ 'ਚ ਫੈਸਲਾ ਕਰਦੇ ਆ। ਮਹਾਰਾਜ ਕਹਿੰਦੇ ਆ।